ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ khwaja peer ਜੀ ਦਾ ਇੱਕ ਬਹੁਤ ਹੀ ਸ਼ਕਤੀਸ਼ਾਲੀ kalma ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਇਸ kalme ਦੀ ਸ਼ਕਤੀ ਇੰਨੀ ਹੈ ਕਿ ਤੁਹਾਨੂੰ ਤੁਹਾਡੇ ਸਾਰੇ ਹੀ ਦੁੱਖਾਂ ਤੋਂ, ਤਕਲੀਫਾਂ ਤੋਂ ਛੁਟਕਾਰਾ ਮਿਲੇਗਾ। khwaja peer ਜੀ ਦੀ ਤੁਹਾਡੇ ਤੇ ਰਹਿਮਤ ਹੋਵੇਗੀ, ਕਿਰਪਾ ਹੋਵੇਗੀ। ਤੇ ਦੋਸਤੋ, ਇਸ kalme ਨੂੰ ਤੁਸੀਂ ਲੋਕ ਭਲਾਈ ਦੇ ਕੰਮਾਂ ਵਿੱਚ ਵੀ ਇਸਤੇਮਾਲ ਕਰ ਸਕਦੇ ਹੋ। ਕਿ ਤੁਹਾਡੇ ਕੋਲ ਦੁਖੀ ਦੁਖਿਆਰਾ ਆਉਂਦਾ ਹੈ ਤਾਂ ਤੁਸੀਂ ਉਸਦਾ ਇਸ kalme ਦੇ ਰਾਹੀਂ ਭਲਾ ਕਰ ਸਕਦੇ ਹੋ। ਕਿਸੇ ਨੂੰ ਕੋਈ ਨਜ਼ਰ ਲੱਗੀ ਹੈ ਜਾਂ ਕੋਈ ਲੰਬੇ ਸਮੇਂ ਤੋਂ ਬਿਮਾਰ ਹੈ, ਉਸਨੂੰ ਜਲ ਪੜ੍ਹ ਕੇ ਦੇ ਸਕਦੇ ਹੋ, ਧਾਗਾ ਬਣਾ ਕੇ ਦੇ ਸਕਦੇ ਹੋ। ਇਸ kalme ਨੂੰ ਪੜ੍ਹਨ ਤੋਂ ਬਾਅਦ ਇਸ kalme ਨੂੰ ਤੁਸੀਂ ਸਿੱਧ ਕਰਨ ਦੀ ਜ਼ਰੂਰਤ ਨਹੀਂ ਹੈ ਇਕਤਾਲੀ ਦਿਨ ਲਗਾ ਕੇ, ਇੱਕੀ ਦਿਨ ਲਗਾ ਕੇ ਜਾਂ ਫਿਰ ਗਿਆਰਾਂ ਦਿਨ ਲਗਾ ਕੇ। ਤੁਸੀਂ ਬਸ ਹਰ ਰੋਜ਼ ਇਸ kalme ਦਾ ਜਾਪ ਕਰਨਾ ਹੈ ਲਗਾਤਾਰ। ਸਵੇਰ ਦੇ ਸਮੇਂ ਕਰ ਲਓ, ਚਾਹੇ ਸ਼ਾਮ ਦੇ ਸਮੇਂ ਕਰ ਲਓ, ਜਿਸ ਵੇਲੇ ਵੀ ਤੁਸੀਂ ਪੂਜਾ ਪਾਠ ਬੰਦਗੀ 'ਤੇ ਹਰ ਰੋਜ਼ ਬੈਠਦੇ ਹੋ, ਉਸ ਵੇਲੇ ਇਸ kalme ਦੀ ਘੱਟ ਤੋਂ ਘੱਟ ਇੱਕ ਮਾਲਾ ਦਾ ਜਾਪ ਜ਼ਰੂਰ ਕਰਨਾ ਹੈ। ਉਸ ਤੋਂ ਵੱਧ ਵੀ ਕਰ ਸਕਦੇ ਹੋ, ਪਰ ਇੱਕ ਮਾਲਾ ਦਾ ਜਾਪ ਜ਼ਰੂਰ ਕਰਨਾ ਹੈ। ਜੇ ਸਵੇਰੇ ਸ਼ਾਮ ਕਰ ਸਕਦੇ ਹੋ ਤਾਂ ਹੋਰ ਵੀ ਵਧੀਆ ਗੱਲ ਹੈ। ਜਿੰਨਾ ਤੁਸੀਂ ਜਾਪ ਕਰੋਗੇ, ਉਨਾ ਇਸ kalme ਦੀ ਸ਼ਕਤੀ, ਪਾਵਰ ਵੱਧਦੀ ਜਾਵੇਗੀ। ਦੋਸਤੋ, ਇਹ khwaja peer ਜੀ ਦਾ ਬਹੁਤ ਹੀ ਸ਼ਕਤੀਸ਼ਾਲੀ kalma ਹੈ। ਇਹ kalma ਤੁਹਾਨੂੰ ਹਿੰਦੀ ਅਤੇ ਪੰਜਾਬੀ ਵਿੱਚ ਲਿਖਿਆ ਹੋਇਆ ਦਿਖਾਈ ਦੇ ਜਾਵੇਗਾ, ਕਿਉਂਕਿ ਜਿਨ੍ਹਾਂ ਨੂੰ ਪੰਜਾਬੀ ਨਹੀਂ ਸਮਝ ਆਉਂਦੀ, ਉਹ ਵੀਰ ਭੈਣ ਭਰਾ ਕਹਿੰਦੇ ਨੇ ਕਿ ਸਾਨੂੰ ਹਿੰਦੀ ਵਿੱਚ ਵੀ ਲਿਖ ਕੇ ਦਿਆ ਕਰੋ। ਇਸ ਲਈ ਦੋਸਤੋ, ਤੁਹਾਨੂੰ ਇਹ kalma Hindi ਅਤੇ ਪੰਜਾਬੀ ਦੋਨਾਂ ਹੀ ਭਾਸ਼ਾਵਾਂ ਦੇ ਵਿੱਚ ਲਿਖਿਆ ਹੋਇਆ ਦਿਖਾਈ ਦੇ ਜਾਵੇਗਾ। ਇਸ kalme ਦੀ ਪੜ੍ਹਾਈ ਕਰਦਿਆਂ ਕਰਦਿਆਂ ਤੁਸੀਂ ਇੱਕ ਮਹੀਨੇ ਵਿੱਚ ਕਿਸੇ ਵੀ ਜੇਠੇ ਐਤਵਾਰ ਨੂੰ khwaja peer ਸਰਕਾਰ ਦਾ ਦਲੀਆ ਅਤੇ ਨਿਆਜ਼ ਚਲਦੇ ਪਾਣੀ ਵਿੱਚ ਜਲ ਪ੍ਰਵਾਹ ਕਰਨੀ ਹੈ ਅਤੇ ਜਲ ਦੇ ਕਿਨਾਰੇ ਚਿਰਾਗ ਰੋਸ਼ਨ ਕਰਕੇ ਆਉਣਾ ਹੈ, ਪੰਜ ਅਗਰਬੱਤੀਆਂ ਜਗਾ ਕੇ ਆਉਣੀਆਂ ਆ। ਇਹ ਤੁਸੀਂ ਕੰਮ ਜੇਠੇ ਐਤਵਾਰ ਦੀ ਐਤਵਾਰ ਕਰਨਾ ਹੈ ਅਤੇ ਨਾਲ ਦੀ ਨਾਲ ਇਸ kalme ਦਾ ਜਾਪ ਵੀ ਕਰਦੇ ਰਹਿਣਾ ਹੈ। ਦੋਸਤੋ, ਇਸ kalme ਦਾ ਜਾਪ ਕਰਨ ਦੇ ਨਾਲ ਤੁਹਾਨੂੰ ਕੋਈ ਵੀ ਮੁਸ਼ਕਿਲ, ਕੋਈ ਵੀ ਪਰੇਸ਼ਾਨੀ ਨਹੀਂ ਰਹੇਗੀ, ਕਿਉਂਕਿ ਆਪ ਸਭ ਨੂੰ khwaja peer ਦੀ ਸ਼ਕਤੀ ਦਾ ਅੰਦਾਜ਼ਾ ਹੈ। ਤੁਹਾਨੂੰ ਪਤਾ ਹੈ ਕਿ khwaja peer ਸਰਕਾਰ ਆਪਣੇ ਮੁਰੀਦਾਂ ਨੂੰ ਕਦੇ ਵੀ ਦੁਖੀ ਨਹੀਂ ਰਹਿਣ ਦਿੰਦੇ। khwaja peer ਐਸੇ ਪੀਰ ਨੇ ਜਿਹੜੇ ਧਰਤੀ 'ਤੇ ਮੌਜੂਦ ਜ਼ਿੰਦਾ ਪੀਰ ਨੇ, ਜਿਹੜੇ ਬੇਸ਼ੁਮਾਰ ਸ਼ਕਤੀ ਦੇ ਮਾਲਕ ਨੇ ਅਤੇ ਆਪਣੇ ਭਗਤਾਂ 'ਤੇ ਸਦਾ ਹੀ ਮਿਹਰ ਕਰਦੇ ਨੇ, ਆਪਣੇ ਭਗਤਾਂ ਦੇ ਸਿਰਾਂ 'ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਸੋ ਦੋਸਤੋ, ਤੁਹਾਨੂੰ ਇਹ kalma ਦੱਸ ਦਈਏ, ਆਪ ਸਭ ਨੇ ਇਸ kalme ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ, ਦੇਖ ਕੇ ਨੋਟ ਕਰ ਲੈਣਾ ਹੈ।
ਬਿਸਮਿੱਲਾ ਖਵਾਜਾ ਰੱਤਾ ਖਵਾਜਾ ਮੱਤਾ, ਸੋਨੇ ਦੀ ਸੇਜ ਚਾਂਦੀ ਦਾ ਪੱਖਾ, ਜਿਸ ਤੇ ਚੜ੍ਹੇ ਇਲਮ ਹਜ਼ਰਤ ਮੱਕਾ। ਰਾਜਾ ਸੇਵਾ ਰਾਜ ਕੋ, ਮੈਂ ਸੇਵਾ ਤੇਰੀ ਕਾਜ ਕੋ, ਬੌੜੀ ਆਪਣੀ ਲਾਜ ਕੋ। ਤੀਸ ਰੋਜ਼ੇ ਮੰਨ ਕੇ ਤਸਬੀਹ ਕੁਰਾਨ ਕੋ, kalma ਲਓ ਮੰਨ ਕੇ, ਲਓ ਝੰਡਾ ਲਓ ਪਾਤਰੀ, ਮਿਹਰ ਕਰੋ ਆਪਣੀ ਆਓ ਔਲੀਆ। panj peer ਖਵਾਜ ਖਿਜ਼ਰ ਜਿੰਦਾ ਪੀਰ, gaus Pak lakh data peer, ਬੱਗੇ ਸ਼ੇਰ ਮੌਜ਼ਦੀਨ, ਮੇਰੀ ਗੁਨਾਹ ਤਕਸੀਰ ਮਾਫ ਕਰੋ। ਘੋੜੇ ਤੇ ਕਦਮ ਤਾਂ ਧਰਿਓ, ਪਹਿਲਾਂ ਮੇਰਾ ਮਕਸਦ ਹੱਲ ਕਰਿਓ। ਚਲੇ ਮੰਤਰ ਫੁਰੇ ਬਾਚਾ, ਦੇਖਾਂ ਖਵਾਜਾ ਜਿੰਦਾ ਪੀਰ ਤੇਰੀ ਚੜ੍ਹਾਈ ਕਾ ਤਮਾਸ਼ਾ। ਦੋਸਤੋ, ਇਹ ਹੈ kalma khwaja peer ਸਰਕਾਰ ਦਾ। ਦੋਸਤੋ, ਇਸ ਕਲਮੇ ਨੂੰ ਪੜ੍ਹਨ ਦੇ ਨਾਲ ਤੁਹਾਡੇ ਤੇ ਸਿਰਫ khwaja peer ਜੀ ਦੀ ਹੀ ਰਹਿਮਤ ਨਹੀਂ ਹੋਵੇਗੀ, ਬਲਕਿ panj peer ਸਰਕਾਰ, ਗੌਸ ਪੀਰ ਸਰਕਾਰ, ਲੱਖ ਦਾਤਾ ਲਾਲਾਂ ਵਾਲੇ ਪੀਰ ਦੀ ਵੀ ਕਿਰਪਾ ਤੁਹਾਡੇ ਤੇ ਹੋਵੇਗੀ, ਕਿਉਂਕਿ ਇਸ ਕਲਮੇ ਦੇ ਵਿੱਚ ਇਹਨਾਂ ਪੀਰਾਂ ਦਾ ਵੀ ਜ਼ਿਕਰ ਆਉਂਦਾ ਹੈ। ਤੁਹਾਨੂੰ ਕੋਈ ਵੀ ਪਰੇਸ਼ਾਨੀ ਹੈ, ਤੰਗੀ ਹੈ, ਇਸ ਕਲਮੇ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਆਪਣੀ ਉਹ ਪਰੇਸ਼ਾਨੀ ਸਰਕਾਰ ਦੇ ਕਦਮਾਂ ਵਿੱਚ ਬੇਨਤੀ ਕਰਨੀ ਹੈ ਕਿ ਸਰਕਾਰ, ਮੈਨੂੰ ਇਹ ਤੰਗੀ ਹੈ, ਕਮੀ ਹੈ, ਪਰੇਸ਼ਾਨੀ ਹੈ, ਮੇਰੇ ਦੁਸ਼ਮਣ ਮੈਨੂੰ ਪਰੇਸ਼ਾਨ ਕਰਦੇ ਨੇ, ਜਾਂ ਫਿਰ ਕੰਮਕਾਰ ਵਿੱਚ ਬਰਕਤ ਨਹੀਂ ਹੈ, ਪੈਸੇ ਵਿੱਚ ਬਰਕਤ ਨਹੀਂ ਹੈ। ਜਿਹੜੀ ਵੀ ਤੁਹਾਡੀ ਸਮੱਸਿਆ ਹੈ ਉਸ ਨੂੰ ਲੈ ਕੇ ਬੇਨਤੀ ਕਰ ਦੇਣੀ ਹੈ। ਤੁਹਾਨੂੰ ਤੁਹਾਡੀ ਮੁਸ਼ਕਲ ਦਾ ਹੱਲ ਸਰਕਾਰਾਂ ਨੇ ਆਪਣੇ ਆਪ ਹੀ ਦੇ ਦੇਣਾ ਹੈ। ਦੋਸਤੋ, ਤੁਸੀਂ ਇਹ ਇਸ ਕਲਮੇ ਨੂੰ ਪੜ੍ਹਨ ਸਮੇਂ ਆਪਣੇ ਕੋਲ ਜਲ ਜ਼ਰੂਰ ਰੱਖਣਾ ਹੈ। ਪਾਠ ਕਰਨ ਤੋਂ ਬਾਅਦ ਤੁਸੀਂ ਉਸ ਜਲ ਦਾ ਆਪਣੇ ਘਰ ਦੇ ਵਿੱਚ ਛਿੱਟਾ ਦੇ ਸਕਦੇ ਹੋ ਅਤੇ ਇਸ ਘਰ ਦੇ ਸਾਰੇ ਮੈਂਬਰ ਉਸ ਜਲ ਨੂੰ ਪੀ ਸਕਦੇ ਹੋ। ਅਤੇ ਜੇਕਰ ਕਿਸੇ ਨੂੰ ਤੁਸੀਂ ਕੁਝ ਧਾਗਾ ਪੜ੍ਹ ਕੇ ਦੇਣਾ ਹੈ ਜਾਂ ਇਲਾਇਚੀ ਪੜ੍ਹ ਕੇ ਦੇਣੀ ਹੈ, ਤਾਂ ਤੁਸੀਂ ਇੱਕੀ ਵਾਰ ਇਸ ਕਲਮੇ ਨੂੰ ਪੜ੍ਹ ਕੇ ਦਮ ਕਰਕੇ ਇੱਕੀ ਵਾਰ ਉਸ ਵਿਅਕਤੀ ਨੂੰ ਦਓਗੇ ਤਾਂ ਉਸਨੂੰ ਸ਼ਿਫਾ ਜ਼ਰੂਰ ਮਿਲੇਗੀ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, wazifa ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।